ਭੰਗਾਣੀ ਦਾ ਯੁੱਧ। ਗੁਰੂ ਸਾਹਿਬ ਨੇ 1688 ਵਿੱਚ 22 ਸਾਲ ਉਮਰ 'ਚ ਭੰਗਾਣੀ ਦਾ ਯੁੱਧ ਫਤਿਹ ਕੀਤਾ। ਪਠਾਣਾਂ ਨੇ ਤੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਅੱਗੇ ਹਥਿਆਰ ਸੁੱਟ ਦਿੱਤੇ ਸੀ ਤੇ ਗੁਰੂ ਸਾਹਿਬ ਨੇ ਫੌਜਾਂ 'ਚ ਜੋਸ਼ ਭਰਿਆ। ਨੰਦੌਣ ਦਾ ਯੁੱਧ। ਨੰਦੌਣ ਦੀ ਜੰਗ 'ਚ ਅਲਿਫ ਖਾਨ ਦੀ ਫੌਜ ਨਾਲ ਟੱਕਰ ਲੈ ਕੇ ਗੁਰੂ ਸਾਹਿਬ ਨੇ ਜਿੱਤ ਪ੍ਰਾਪਤ ਕੀਤੀ ਸੀ। ਰੁਸਤਮ ਖਾਨ ਨਾਲ ਯੁੱਧ। ਜਦੋਂ ਲਾਹੌਰ ਦੇ ਸੂਬੇ ਨੂੰ ਅਲਫ ਖਾਨ ਦੀ ਹਾਰ ਦੀ ਖਬਰ ਮਿਲੀ ਤਾਂ ਉਸਨੇ ਆਪਣੇ ਪੁੱਤਰ ਨੂੰ ਗੁਰੂ ਸਾਹਿਬ ਤੇ ਚੜ੍ਹਾਈ ਕਰਨ ਲਈ ਭੇਜਿਆ ਤੇ ਗੁਰੂ ਸਾਹਿਬ ਦੀਆਂ ਫੌਜਾਂ ਦੇ ਜੈਕਾਰੇ ਨੂੰ ਸੁਣ ਮੈਦਾਨ ਛੱਡ ਕੇ ਉਹ ਦੌੜ ਗਏ। ਬਸੌਲੀ ਦਾ ਯੁੱਧ। ਬਸੌਲੀ ਦੀ ਜੰਗ ਦੌਰਾਨ ਵਿਰੋਧੀ ਤਾਕਤਾਂ ਨੇ ਅਨੇਕਾਂ ਕੋਝੀਆਂ ਚੱਲੀਆਂ ਤੇ ਗੁਰੂ ਸਾਹਿਬ ਨੇ ਤੀਰਾਂ ਨਾਲ ਚੜ੍ਹ ਕੇ ਆਈਆਂ ਫੌਜਾਂ ਨੂੰ ਖਦੇੜਿਆ। ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ। ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ 'ਚ ਰਾਜਾ ਭੀਮ ਚੰਦ ਤੇ ਹੋਰ ਪਹਾੜੀ ਰਾਜਿਆਂ ਨੇ ਅਨੰਦਪੁਰ ਕਿਲ੍ਹੇ ਤੇ ਹਮਲਾ ਕੀਤਾ ਤੇ ਗੁਰੂ ਸਾਹਿਬ ਨੇ ਫੌਜਾਂ ਸਮੇਤ ਜਿੱਤ ਪ੍ਰਾਪਤ ਕੀਤੀ। ਨਿਰਮੋਹਗੜ੍ਹ ਦੀ ਜੰਗ। ਨਿਰਮੋਹਗੜ੍ਹ ਜੰਗ ਦੌਰਾਨ ਔਰੰਗਜ਼ੇਬ ਦੀਆਂ ਫੌਜਾਂ ਨਾਲ ਮਿਲ ਕੇ ਭੀਮ ਚੰਦ ਤੇ ਪਹਾੜੀ ਰਾਜਿਆਂ ਨੇ ਹਮਲੇ ਕੀਤੇ ਤੇ ਗੁਰੂ ਸਾਹਿਬ ਨੇ ਫੌਜਾਂ ਨੂੰ ਖਦੇੜਿਆ। ਅਨੰਦਪੁਰ ਸਾਹਿਬ ਦੀ ਦੂਜੀ ਲੜਾਈ। ਪਹਾੜੀ ਰਾਜਿਆਂ ਦੀ ਇੱਛਾ ਤੇ ਸਰਹੰਦ ਦੇ ਫੌਜਦਾਰ ਵਜ਼ੀਰ ਖਾਨ ਨੇ ਉਹਨਾਂ ਦੀ ਸਹਾਇਤਾ ਲਈ ਫੌਜ ਭੇਜੀ। ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਮਿਲ ਕੇ ਅਨੰਦਪੁਰ ਸਾਹਿਬ ਦੀ ਗੜ੍ਹੀ ਤੇ ਕਬਜ਼ਾ ਕਰ ਲਿਆ। ਸਿੱਖਾਂ ਨੇ ਲੰਬੇ ਸਮੇਂ ਤੱਕ ਡਟ ਕੇ ਮੁਕਾਬਲਾ ਕੀਤਾ ਤੇ ਅੰਤ ਸਾਧਨ ਦੀ ਘਾਟ ਕਾਰਨ ਗੁਰੂ ਜੀ ਅਤੇ ਸਿੱਖਾਂ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ। ਚਮਕੌਰ ਦੀ ਲੜਾਈ। ਚਮਕੌਰ ਸਾਹਿਬ ਦੀ ਜੰਗ ਦੌਰਾਨ 40 ਸਿੱਖਾਂ ਨੇ 10 ਲੱਖ ਫੌਜ ਨਾਲ ਲੋਹਾ ਲਿਆ ਤੇ ਵਜ਼ੀਰ ਖਾਨ ਦੇ ਮਨਸੂਬਿਆਂ ਨੂੰ ਨਾਕਾਮਯਾਬ ਕੀਤਾ। ਸ਼ਾਹੀ ਟਿੱਬੀ ਦੀ ਲੜਾਈ। ਦੁਸ਼ਮਣਾਂ ਨੂੰ ਕਰਾਰੇ ਹੱਥੀਂ ਲੈਂਦਿਆਂ ਗੁਰੂ ਜੀ ਨੇ ਭਾਈ ਉਦੈ ਸਿੰਘ ਦੀ ਅਗਵਾਈ ਹੇਠ 50 ਸਿੱਖਾਂ ਦਾ ਜੱਥਾ ਭੇਜਿਆ। ਸ਼ਾਹੀ ਟਿੱਬੀ ਤੇ ਘਮਸਾਣ ਦਾ ਯੁੱਧ ਹੋਇਆ। ਇਸ ਜੰਗ ਵਿੱਚ ਬਹੁਤ ਸਾਰੇ ਸਿੱਖ ਮਾਰੇ ਗਏ, ਪਰ ਸਿੱਖ ਅੰਤ ਤੱਕ ਬਹਾਦਰੀ ਨਾਲ ਲੜਦੇ ਰਹੇ। ਖਿਦਰਾਣੇ ਦੀ ਲੜਾਈ।
ਮਾਛੀਵਾੜੇ ਦੇ ਜੰਗਲਾਂ ਵਿੱਚੋਂ ਹੁੰਦੇ ਹੋਏ ਦੀਨਾ ਅਤੇ ਹੋਰ ਪਿੰਡਾਂ ਵਿੱਚੋਂ ਗੁਰੂ ਜੀ ਖਿਦਰਾਣੇ ਪਹੁੰਚੇ, ਜਿੱਥੇ ਉਹਨਾਂ ਦੀ 29 ਦਸੰਬਰ 1705 ਨੂੰ ਮੁਗਲਾਂ ਨਾਲ ਆਖਰੀ ਲੜਾਈ ਹੋਈ। ਇਸ ਵਿੱਚ ਸਿੱਖਾਂ ਨੇ ਮੁਗਲਾਂ ਨੂੰ ਹਰਾ ਦਿੱਤਾ, ਪਰ ਇਸ ਜੰਗ 'ਚ 40 ਮੁਕਤੇ ਸ਼ਹੀਦ ਹੋ ਗਏ। ਕੁਝ ਸਮਾਂ ਖਿਦਰਾਣੇ ਬਿਤਾਉਣ ਤੋਂ ਬਾਅਦ ਗੁਰੂ ਜੀ ਤਲਵੰਡੀ ਸਾਬੋ ਦਮਦਮਾ ਸਾਹਿਬ ਚਲੇ ਗਏ। ਗੁਰੂ ਸਾਹਿਬ ਜੀ ਨੇ ਆਪਣੇ ਜੀਵਨ ਕਾਲ ਦੌਰਾਨ ਜ਼ਬਰ ਜ਼ੁਲਮ ਖਿਲਾਫ ਅਨੇਕਾਂ ਜੰਗਾਂ ਲੜੀਆਂ, ਜਿਨ੍ਹਾਂ ਦਾ ਇਤਿਹਾਸ ਵਿਲੱਖਣ ਤੇ ਸਭਨਾਂ ਦਾ ਆਦਰ ਸਤਿਕਾਰ ਦੇ ਵਜੋਂ ਸਿਰ ਚੁੱਕਦਾ ਹੈ।
ਸੂਰਾ ਸੋ ਪਹਿਚਾਨੀਐ।